ਬਟਿੰਡੇ ਦਾ ਮੁੰਡਾ ਤੋਂ ਉਹਦੇ ਨਾਲ ਤੋਂ ਸਰਕਾਰ ਪੂਰੀ ਤਰ੍ਹਾਂ ਐ ਲੱਗਦਾ ਜਿਵੇਂ ਪੈਰਾਮਿਲਟਰੀ ਫੋਰਸਸ ਜਿਹੜੀਆਂ ਨੇ ਸਾਡੇ ਅਰਧ ਸੈਨਿਕ ਬਲ ਨੇ ਕਿਸੇ ਦੇਸ਼ ਦੁਸ਼ਮਣ ਵਰਗਾ ਵਿਹਾਰ ਕਰ ਰਹੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨਾਲ ਔਰ ਬਿਲਕੁਲ ਇਹ ਮਾਨਵਤਾ ਘਰਾ ਦੀ ਲੰਘਣਾ ਹੈਗੀ ਆ ਅਸੀਂ ਨਾ ਤਾਂ ਹਾਈਵੇ ਰੋਕਿਆ ਹਾਈਵੇ ਵੀ ਸਰਕਾਰ ਨੇ ਰੋਕਿਆ ਹਾਈਵੇ ਤੇ ਅੱਗੇ ਸਾਨੂੰ ਜਾਣ ਨਹੀਂ ਦਿੰਦੇ ਸਾਡੀਆਂ ਮੰਗਾਂ ਵੀ ਨਹੀਂ ਮੰਨਦੇ ਹੈਗੇ ਤੁਸੀਂ ਇਹ ਵੀ ਕਿਹਾ ਸੀ ਜਾਂ ਰਾਹ ਖੋਲ ਦਿਓ ਰਾਹ ਖੋਲ ਕੇ ਸਾਨੂੰ ਅੱਗੇ ਪੀਸਫੁਲੀ ਦਿੱਲੀ ਜਾਣ ਦਿਓ ਦੂਸਰਾ ਜੜੀਆਂ ਕੈਜਿਬਿਲਟੀ ਉੱਥੇ ਹੋਈਆਂ ਨੇ ਖਨੌਰੀ ਦੇ ਵਿੱਚ ਹਜੇ ਉਹਦੀ ਕੰਪਲੀਟ ਜਾਣਕਾਰੀ ਲੈਣ ਲਈ ਡੱਲੇਵਾਲ ਸਾਹਿਬ ਗਏ ਹੋਏ ਨੇ ਹਸਪਤਾਲ ਉਹ ਪੋਜੀਸ਼ਨ ਮਿਸ ਕਿੰਨੇ ਨੇ ਇੰਜਰਡ ਕਿੰਨੇ ਨੇ ਸਾਰੀਆਂ ਪ੍ਰਸਥਿਤੀਆਂ ਤੇ ਜਾਇਜ਼ਾ ਲੈਣ ਵਾਸਤੇ ਅਸੀਂ ਆਰਜੀ ਤੌਰ ਤੇ ਫੈਸਲਾ ਕੀਤਾ ਦੋਵਾਂ ਫੋਰਮਾਂ ਵੱਲੋਂ ਅੱਜ ਦਾ ਦਿਨ ਤੇ ਲੰਘ ਗਿਆ ਕੱਲ ਤੇ ਪਰਸੋਂ ਇਹ ਲਗਭਗ ਹੁਣ ਸ਼ਾਂਤੀ ਰਹੂਗੀ ਅਸੀਂ ਸਾਰੇ ਸਾਰੇ ਮਸਲੇ ਤੇ ਵਿਚਾਰ ਕਰਾਂਗੇ ਕਿਸ ਕਿਸਮ ਦਾ ਸਰਕਾਰ ਜ਼ਬਰ ਕਰ ਰਹੀ ਆ ਕਾਹ ਕਿਸ ਕਿਸਮ ਦੀ ਨੀਤੀ ਬਣਾ ਕੇ ਅੱਗੇ ਦੇ ਫੈਸਲੇ ਕੀਤੇ ਜਾਣ ਉਦੋਂ ਬਾਅਦ ਜਿਹੜਾ ਵਾ ਅੱਗੇ ਦਾ ਫੈਸਲਾ ਹੋਊਗਾ ਅਗਲਾ ਦਿਨ ਜਿਹੜਾ ਅੱਜ ਦਾ ਦਿਨ ਤੇ ਖਤਮ ਹੋ ਗਿਆ ਕੱਲ ਤੇ ਪਰਸੋਂ ਪਰਸੋਂ ਸ਼ਾਮਾਂ ਤੱਕ ਤੁਹਾਡੇ ਕੋਲ ਦੋਹਾਂ ਫਾਰਮਾਂ ਦੀ ਅਗਲੀ ਰਣਨੀਤੀ ਤੁਹਾਡੇ ਸਾਹਮਣੇ ਆਜੂਗੀ ਤੁਹਾਨੂੰ ਪਤਾ ਹੀ ਆ ਸਰਕਾਰ ਸਾਡੇ ਮੋਰਚੇ ਦੇ ਵਿੱਚ ਲਗਾਤਾਰ ਇਸ ਕਿਸਮ ਦੇ ਬੰਦੇ ਵਾਰ ਰਹੀ ਆ ਸਰਕਾਰ ਜਿਵੇਂ ਸਾਡੇ ਕੋਲ ਤੋਂ ਸਰਕਾਰੀ ਮੁਲਾਜ਼ਮ ਹੀ 4-5 ਫੜੇ ਗਏ ਆ ਵੀ ਉਹ ਸਾਡੇ ਨੌਜਵਾਨਾਂ ਨੂੰ ਆ ਕੇ ਸਿਕਾਉਂਦੇ ਹੈਗੇ ਆ ਔਰ ਪੂਰੀ ਤਰ੍ਹਾਂ ਸ਼ਰਾਬਤ ਕਰਨ ਦਾ ਯਤਨ ਹੋ ਰਿਹਾ ਮੈਂ ਇਸ ਗੱਲ ਦਾ ਖੇਤ ਮਹਿਸੂਸ ਕਰਦਾ ਵੀ ਪ੍ਰੈਸ ਦੀਆਂ ਤਾਰਾਂ ਬੇਵਜ੍ਹਾ ਵੱਡੀਆਂ ਗਈਆਂ ਉਹਨਾਂ ਦੀਆਂ ਉਹ ਵੀ ਵੈਨਾ ਬਾਹਰ ਕੱਢੀਆਂ ਗਈਆਂ ਇਹ ਸਹੀ ਨਹੀਂ ਹੈਗਾ ਔਰ ਪੂਰੇ ਆਪਾਂ ਸਾਰੇ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਕਹਿਣਾ ਚਾਹਾਂਗੇ ਵੀ ਪ੍ਰੈਸ ਤੋਂ ਬਿਨਾਂ ਸਾਡੀ ਆਵਾਜ਼ ਦੁਨੀਆ ਵਿੱਚ ਨਹੀਂ ਜਾਣੀ ਹੈਗੀ ਜਿਹੜੇ ਬੰਦਿਆਂ ਨੇ ਕਾਰਾ ਕੀਤਾ ਉਹ ਸਾਡੀ ਲਹਿਰ ਦੇ ਨਹੀਂ ਹੋ ਸਕਦੇ ਉਹ ਸਰਕਾਰ ਦੇ ਪੱਖਪੂਰਨ ਵਾਲੇ ਹੋ ਸਕਦੇ ਆ ਔਰ ਸਾਡਾ ਮੀਡੀਆ ਕਰਮੀਆਂ ਨਾਲ ਕੋਈ ਰੌਲਾ ਨਹੀਂ ਇਹਨਾਂ ਦੀ ਬਦੌਲਤ ਜਿੱਥੇ ਅਸੀਂ ਲੜ ਰਹੇ ਆ ਉਹ ਵੀ ਸਾਡੇ ਨਾਲ ਬਰਾਬਰ ਦੀ ਸੰਘਰਸ਼ ਕਰ ਰਹੇ ਆ ਸਾਡੇ ਨਾਲ ਉਹ ਅਥਰੂ ਗੈਸ ਦੇ ਗੋਲੇ ਚੱਲਦਿਆਂ ਹੋਇਆਂ ਪੱਤਰਕਾਰ ਵੀ ਨਾਲ ਸੀ ਜਦੋਂ ਹੋਏ ਫੇਰ ਉਹ ਵਾਪਸ ਆਏ ਤਾਂ ਵੱਡੀ ਤੁਹਾਡਾ ਸਾਰਿਆਂ ਦਾ ਸਹਿਯੋਗ ਆ ਤੋਂ ਆ ਗਾਂ ਖਿਆਲ ਕਰਾਂਗੇ ਕਿ ਤੁਹਾਨੂੰ ਇਸ ਕਿਸਮ ਦੀ ਸਮੱਸਿਆ ਨਾ ਆਵੇ ਕਿਉਂਕਿ ਕਾਫੀ ਜ਼ਿਆਦਾ ਅਸੀਂ ਵੀ ਵਿਅਸਤ ਰਹੇ ਸਾਡੀ ਇੱਕ ਜ਼ਿਆਦਾ એનર્ਜੀ ਹੋਰ ਨਾ ਕਮਾਲੇ ਪਾਸੇ ਲੱਗੀ ਇਧਰਲਾ ਪੱਕੇ ਸਾਥੋਂ ਤੋਂ ਡੇ ਵਾਲਾ ਛੁੱਟ ਗਿਆ ਸੋ ਇਸ ਕਰਕੇ ਇਹ ਮੋਰਚਾ ਲਗਾਤਾਰ ਜਾਰੀ ਰੱਖਾਂਗੇ ਕੇਂਦਰ ਦੀ ਮੋਦੀ ਸਰਕਾਰ ਨੋਟ ਕਰ ਲੇ ਇਹ ਮੋਰਚਾ ਮੁੱਕਣ ਵਾਲਾ ਨਹੀਂਗਾ ਜਾਂ ਤੋਂ ਅਗਲੀ ਰਣਨੀਤੀ ਅਗਲੇ ਦੋਆਂ ਦਿਨਾਂ ਚ ਸਪਸ਼ਟ ਕਰਾਂਗੇ ਹਜੇ ਖਨੌਰੀ ਵਾਲੀ ਸਾਰੀ ਘਟਨਾ ਦਾ ਜਾਇਜ਼ਾ ਲੈ ਲੀਏ। ਦਿੱਲੀ ਜਾਓਗੇ? ਦੋ ਦਿਨਾਂ ਦਾ ਦਿੱਲੀ ਕੁਝ ਨਹੀਂ ਕਰਾਂਗੇ। ਦੋ ਦਿਨ ਦਿੱਲੀ ਕੂਜ ਵਾਲੇ ਮਸਲੇ ਤੇ ਸਟੇ ਹੋਊਗਾ। ਠੀਕ ਆ ਉਹਦੇ ਵਿੱਚ ਗਾਹਾਂ ਕੀ ਫੈਸਲਾ ਲੈਣਾ ਲਿਆਂਗੇ। ਆ ਮੇਰੇ ਵੀਰ ਨੂੰ ਗੱਲ ਕਰ ਲੈ। ਸਰ ਜੈਸਰ ਆਪ ਹਾਈਡਰਾ ਨਹੀਂ ਸੀ ਲਾਏ ਜੇ। ਕਰ ਦੇਣਾ ਹਿੰਦੀ ਚ ਮੈਂ। ਦੇਖਿਏ ਆਜ ਜੋ ਖਨੌਰੀ ਕੇ ਅੰਦਰ ਕੇਂਦਰ ਸਰਕਾਰ ਕੇ ਇਸ਼ਾਰੇ ਕੇ ਉੱਪਰ ਹਰਿਆਣਾ ਸਰਕਾਰ ਅਬਦ ਸੈਨ ਕੇ ਪਲੋਂ ਕੇ ਸਾਥ ਉਸ ਆਪਣੇ ਬੈਰੀਅਰ ਕੋ ਕਰਾਸ ਕਰਕੇ ਟਾਇਰ ਗੈਸ ਦੇ ਗੋਲੇ ਫੈਂਕੇ ਔਰ ਬਾਰਡਰ ਕੋ ਕਰਾਸ ਕਰਕੇ ਹਮਾਰੇ ਕੈਂਪ ਮੇਂ ਘੁਸੀ ਔਰ ਹਮਾਰਾ ਇੱਕ ਬੱਚਾ ਛੋਟਾ 21-22 ਸਾਲ ਦਾ ਸ਼ੁਭਕਰਨ ਸਿੰਘ ਵੱਲੋਂ ਪਿੰਡ ਦਾ ਜ਼ਿਲ੍ਹਾ ਬਠਿੰਡਾ ਉਸ ਦੀ ਜਿਹੜੀ ਆ ਗੋਲੀ ਲੱਗਣ ਨਾਲ ਜਿਹੜੀ ਆ ਮੌਤ ਹੋ ਚੁੱਕੀ ਆ ਔਰ ਤਿੰਨ ਬੰਦੇ ਜਿਹੜੇ ਆ ਬਿਲਕੁਲ ਸੀਰੀਅਸ ਇੱਕ ਦੀ ਅੱਖ ਦੇ ਜਿਹੜਾ ਵਾ ਉਹ ਛਰੇ ਲੱਗੇ ਹੋਏ ਨੇ ਬਾਰਾਂਪੌਰ ਦੇ ਔਰ ਲਗਭਗ 100 ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਇੰਜਰਡ ਨੇ। ਔਰ ਜਦੋਂ ਫੋਰਸ ਅੰਦਰ ਵੜੀ ਆ ਸਾਡੇ ਪੰਜਾਬ ਦੀ ਹੱਦ ਦੇ ਵਿੱਚ ਔਰ ਉਸ ਨੇ ਜਿਹੜੇ ਸਾਡੇ ਟਰਾਲੀਆਂ ਟਰੈਕਟਰ ਸੀਗੇ 25 ਦੇ ਕਰੀਬ ਟਰਾਲੀ ਟਰੈਕਟਰ ਜੋ ਉਹਨਾਂ ਸਮਾਨ ਪਿਆ ਸੀ ਆ ਉਥੇ ਭੰਨ ਤੋੜ ਕੀਤੀ ਆ ਜੋ ਕਿ ਸਾਡੀ ਪੰਜਾਬ ਦੀ ਹੱਦ ਦੇ ਚਾਹ ਕੀਤੀ ਆ ਔਰ ਉਸ ਤੋਂ ਬਾਅਦ ਹਰਿਆਣਾ ਦੇ ਇੱਕ ਨੌਜਵਾਨ ਨੂੰ ਜਿਹੜਾ ਵਾ ਉਹ ਬੋਰੀ ਦੇ ਪਾ ਕੇ ਕੁੱਟਿਆ ਉਹਦੀਆਂ ਲੱਤਾਂ ਤੋੜ ਕੇ ਉਹਨੂੰ ਖੇਤਾਂ ਵਿੱਚ ਛੁੱਟ ਕੇ ਚਲੇ ਗਏ ਇਨਾ ਅਨਮਨੁੱਖੀ ਵਿਹਾਰ ਕਿਸੇ ਕੋਈ ਵੀ ਜਿਹੜੀ ਸਰਕਾਰ ਆਪਣੇ ਦੇਸ਼ ਦੇ ਪਛੰਦਿਆਂ ਨਾਲ ਨਹੀਂ ਕਰਦੀ ਜੋ ਅੱਜ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਕੀਤਾ ਔਰ ਉਸ ਤੋਂ ਅੱਗੇ ਜਿਹੜੇ ਦਵਾਈਆਂ ਵਾਲਾ ਕੈਂਪ ਆ ਉਹਦੀਆਂ ਦਵਾਈਆਂ ਚੋਕੇ ਲੈ ਗਏ ਔਰ ਜਿਹੜੇ ਸਾਡੇ ਬਜ਼ੁਰਗ ਟਰਾਲੀਆਂ 'ਤੇ ਸੁੱਤੇ ਸੀਗੇ ਉਹਨਾਂ ਨੂੰ ਵੀ ਉਹਨਾਂ ਨੇ ਚੰਗੀ ਤਰ੍ਹਾਂ ਕੁੱਟਿਆ ਔਰ ਜਿਹੜੇ ਸੂਏ ਔਰ ਬਰਸ਼ੀਆਂ ਲੈ ਕੇ ਉਹ ਆਏ ਟਰੈਕਟਰਾਂ ਦੇ ਟਾਇਰ ਪੈਂਚਰ ਕੀਤੇ ਔਰ ਪੰਨ ਤੋੜ ਕੀਤੀ ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕੇਂਦਰ ਸਰਕਾਰ ਨੂੰ ਕਿ ਪਹਿਲਾ ਅੰਦੋਲਨ ਵੀ 13 ਮਹੀਨੇ ਲੜਿਆ ਬਿਲਕੁਲ ਸ਼ਾਂਤੀ ਨਾਲ ਲੜਿਆ ਔਰ ਇਹ ਵੀ ਅੰਦੋਲਨ ਜਿਹੜਾ ਵਾ ਇਹ ਸ਼ਾਂਤੀ ਨਾਲ ਲੜ ਰਹੇ ਆ ਔਰ ਇਹ ਨਹੱਥੇ ਲੋਕਾਂ ਦੇ ਉੱਪਰ ਜਿਹੜਾ ਇਹ ਅਤਿਆਚਾਰ ਆ ਇਹ ਕਰਨਾ ਬੰਦ ਕਰੇ ਜਿਸ ਤਰ੍ਹਾਂ ਸਾਡੇ ਆਗੂ ਜਿਹੜੇ ਆ ਹੱਥ ਖੜੇ ਖਾਲੀ ਹੱਥ ਲੈ ਕੇ ਦਿਖਾ ਕੇ ਗਏ ਅੱਗੇ ਐਡਵਾਂਸ ਕੀਤਾ ਔਰ ਜਾਂਦਿਆਂ ਹੋਇਆ ਵੀ ਉਹਨਾਂ ਨੇ ਸਾਡੇ ਟਾਇਰ ਗੈਸ ਦੇ ਗੋਲੇ ਫਾਇਰ ਕੀਤੇ ਔਰ ਜਦੋਂ ਵਾਪਸ ਆ ਰਹੇ ਸੀ ਗੱਲ ਕਰਕੇ ਉਦੋਂ ਵੀ ਗੋਲੇ ਫਾਇਰ ਕੀਤੇ ਇਹ ਕਿੱਥੋਂ ਦਾ ਮਨੁੱਖੀ ਵਿਹਾਰ ਆ ਜਿਹੜਾ ਇਹ ਕੇਂਦਰ ਸਰਕਾਰ ਔਰ ਹਰਿਆਣਾ ਸਰਕਾਰ ਮਿਲ ਕੇ ਕਰ ਰਹੀ ਆ ਇੱਥੇ ਮੈਂ ਇੱਕ ਹੋਰ ਗੱਲ ਕਹਿਣੀ ਚਾਹਨਾ ਪੰਜਾਬ ਸਰਕਾਰ ਨੂੰ ਵੀ ਕਿ ਪੰਜਾਬ ਸਰਕਾਰ ਵੀ ਇਸ ਦਾ ਜਿਹੜਾ ਵਾ ਗੰਭੀਰ ਨੋਟਿਸ ਲਵੇ ਉਹ ਜਿਸ ਤਰ੍ਹਾਂ ਹਰਿਆਣਾ ਦੀਆਂ ਫੋਰਸਾਂ ਜਿਹੜੀਆਂ ਨੇ ਉਹ ਪੰਜਾਬ ਦੀ ਹਾਵੇ ਜਾਣ ਕੇ ਉਹਨਾਂ ਨੇ ਜ਼ੁਲਮ ਕੀਤਾ ਵਾ ਉਸ ਦੇ ਉੱਤੇ ਜਿਹੜਾ ਪੂਰਾ ਐਕਸ਼ਨ ਜਿਹੜਾ ਵਾ ਉਹ ਲਿਆ ਜਾਵੇ ਧੰਨਵਾਦ ਜੀ ਮੈਂ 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 ਬਤਾਨਾ ਚਾਹਤਾ ਹਾਂਗਾ ਜਿਸ ਬਰਬਰਤਾ ਤੇ ये दोनों बॉर्डरों के ऊपर खनौरी और शंभू के ऊपर सरकार ने टीयर गैस और हाई एक्सप्लोजिक इस जो इस्तेमाल किए उसकी निंदा करनी चाहिए खनौरी बॉर्डर के ऊपर शुभ सिंह जो तेईस बाईस साल का नौजवान उनकी मौत हो गई है और तीन और गंभीर जख्मी हैं, जिनमें से अभी मिसिंग पर्सन भी बहुत ज्यादा हैं और जो केंद्र के अर्धसैनिक फोर्स है उन्होंने पंजाब की हद में घुसकर खिनौरी के ऊपर 25 से अधिक ट्रैक्टर ट्रॉलियों को जो नुकसान किया है और एक बुजुर्ग को जो हरियाणा का था बोरी में डालकर उनके लात पांव तोड़कर उनको खेतों में फेंका गया है और पूरी बर्बत्ता से कार्रवाई की है आप शंभू पर सभी प्रेस वाले थे यहां कभी भी वायलेंस नहीं हुआ हमारे जुआ बिल्कुल पीसफुल रहे हमने सुबह निर्णय कर लिया था कि जो बड़े लीडर हैं वो आगे जाएंगे और किसी जुआ को हम आगे नहीं जाने देंगे क्योंकि किसी जुआ की हम मौत नहीं चाहते आगुओं को और उसके बाद जब हमसे सरकार ने वार्ता की और वार्ता में मसला क्या था हम बोल रहे थे कि केंद्रीय मंत्री ट्वीट करें कि एमएसपी खरीद की गारंटी का कानून का मसला हल करने के लिए और बाकी सब मीटिंग इसे हम